ਇੰਨਾ ਜਿਵੇਂ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਇੱਥੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਬਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ ਦਿਖਾਉਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜੇਲ ਅਧਿਕਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਤੇ ਫਿਟਨੈਸ ਬੜੀ ਅੱਛੀ ਲੱਗੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫਿਰ ਮੇਰੇ ਕੋਲ ਵੀਜ਼ਾ ਵੀ ਨਹੀਂ ਹੈ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦੇਵਾਂਗੇ ਤੁਹਾਨੂੰ ਤਾਂ ਮੇਰੇ ਬੇਟੇ ਨੇ ਜਿੱਡੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਬਾਸਕੀ ਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੋਂ ਦੀ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਵੀ ਸੀ ਵੈਜੀਟੇਰੀਅਨ ਔਰ ਅਲਕੋਹਲ ਫਰੀ ਬਾਡੀ ਦੇ ਜੋ ਨਤੀਜੇ ਜਿਹਾ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਉਹਨੂੰ 5 ਸਾਲ ਦਾ ਵਰਕ ਦਿੱਤਾ ਤੇ ਹੁਣ 26 ਅਪ੍ਰੈਲ ਨੂੰ ਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁਲਿਸ ਦੇ ਵਿੱਚ ਉਹਨੂੰ ਪੱਕੇ ਤੌਰ ਤੇ ਚਲੋ ਪਤਾ ਲੱਗਿਆ ਕਿ ਹੋ ਜਾਈ ਕਿਉਂਕਿ ਮੈਨੂੰ ਤਾਂ ਯਕੀਨ ਨਹੀਂ ਸੀ ਕਿਉਂਕਿ ਮੈਂ ਤਾਂ ਇਹ ਚਾਹਦਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਐਥੇ ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਤੇ 4 ਗੀ ਮਹੀਨੇ ਬਾਅਦ ਉਹਨੇ ਮੁੜ ਕੇ ਆਣਾ ਸੀਗਾ ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਸੀ ਵੀ ਉਹਨੇ ਆਣਾ ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ ਪਪਾ ਇਹਨੂੰ ਇੱਥੇ ਸਰਕਾਰੀ ਜੋਬ ਮਿਲਦੀ ਪਈ ਹੈ ਦੱਸੋ ਕਿਦਾਂ ਕਰਨੀ ਫਿਰ ਮੈਂ ਕਿਹਾ ਵੀ ਚਲੋ ਜੇ ਕੁਝ ਹੈਗਾ ਤਾਂ ਜੇ ਮਿਲਦੀ ਹੈ ਤਾਂ ਬੇਟੇ ਦੀ ਕਾਬਲੀਅਤ ਉਥੇ ਹੀ ਸਰਕਾਰ ਆਰੇ ਜਾਂ ਕਰ ਲਵੇ ਤਾਂ ਫਿਰ ਬੱਚਿਆਂ ਨੇ ਰਜਵਾਈ ਨੇ ਵੀ ਕਾਫੀ ਹੈਲਪ ਕਰਕੇ ਉਹ ਦਿਨ ਮਦਦ ਕੀਤੀ ਤੇ ਉਸ ਵੇਲੇ ਉੱਥੇ ਸਰਕਾਰੀ ਤੌਰ ਤੇ ਪੁਲਿਸ ਵੀ ਸ਼ਾਮਿਲ ਹੋ ਗਿਆ ਜੇ ਤੁਹਾਨੂੰ ਪਤਾ ਲੱਗੇ ਚੇ ਮੁੰਡੇ ਦੀ ਪਹਿਲੇ ਵੀ ਜਿਹੜਾ ਵੀ ਕੋਈ ਸੀ ਉਹ ਮੰਨਦਾ ਸੀ ਮੁੰਡੇ ਨੇ ਡਾਈਟੀਸ਼ਨ ਦਾ ਵੀ ਕੋਸ਼ਿਸ਼ ਹੈ ਔਰ ਜਿਮ ਦੇ ਨਾਲ ਬੜੀ ਉਹਦੀ ਲਗਾਅ ਸੀਗਾ ਬੋਡੀ ਬਹੁਤ ਬਲੀਆ ਉਹਨੇ ਆਪਣੀ ਬਣਾਈ ਹੋਈ ਸੀ ਸਾਰੀ ਦੁਨੀਆ ਮਤਲਬ ਚਾ ਮਤਲਬ ਪ੍ਰੇਮ ਕਰਦੀ ਸੀ ਸਾਰਾ ਲਾਕਾ ਉਹਨੂੰ ਤੇ ਜਦੋਂ ਹੋਇਆ ਤਾਂ ਸਾਰਾ ਸਾਨੂੰ ਤਾਂ ਹੁਣੀ ਸੀ ਕੁਝ ਜੀ ਪੂਰੇ ਇਲਾਕੇ ਨੂੰ ਉਹਦੇ ਤੇ ਮਾਣ ਤੇ ਬੜੀ ਖੁਸ਼ੀ ਪ੍ਰਸੰਤਾ ਹੋਈ ਹੈ। ਮੇਰਾ ਬੇਟਾ ਸਤਿਅਮ ਨਿਊਜ਼ੀਲੈਂਡ ਘੁੰਮਣ ਲਈ ਗਿਆ ਸੀ ਵਿਸਟਰ ਵਿਜੇ ਤੇ ਉਹਦੀ ਸਿਸਟਰ ਨੇ ਬੁਲਾਇਆ ਸੀਗਾ ਤੇ ਉਹ ਉਧਰ ਉਹਨੇ ਨਿਊਜ਼ੀਲੈਂਡ ਸਰਕਾਰ ਨੇ ਜਿਹਦਾ ਮੇਰਾ ਬੇਟ ਜਵਾਈ ਹੈ ਜਿਸ ਦਾ ਦਮਾਦ ਮੇਦਾ ਉਹ ਵੀ ਨਿਊਜ਼ੀਲੈਂਡ ਜੇਲਡ ਡਿਪਾਰਟਮੈਂਟ ਦੇ ਵਿੱਚ ਹੈ। ਉਹ ਆਪਣੇ ਜੀਜੂ ਦੇ ਨਾਲ ਘੁੰਮਣ ਲਈ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦੇ ਫਿਟਨੈਸ ਸਾਡੀ ਲੜਕੀਆਂ ਦੀ ਜ਼ਰੂਰਤ ਹੈ ਤੇ ਸਾਡੇ ਮੇਰੇ ਦਮਾਦ ਨੇ ਕਿਹਾ ਵੀ ਇਹ ਤਾਂ ਵਿਜ਼ਟਰ ਵਿਜ਼ੇ ਤੇ ਆਇਆ ਉਹ ਕਹਿੰਦੇ ਵੀਜ਼ੇ ਦੀ ਕੋਈ ਗੱਲ ਨਹੀਂ ਤੁਸੀਂ ਇਹਨੂੰ ਪਹਿਲਾਂ ਟੈਸਟ ਦਵਾਓ ਤਾਂ ਬੇਟੇ ਨੇ ਫਿਜ਼ੀਕਲੀ ਰਿਟਰਨ ਤੇ ਜੋ ਵੀ ਹੈ ਮਤਲਬ ਹਰ ਤਰ੍ਹਾਂ ਟੈਸਟ ਕਲੀਅਰ ਕੀਤਾ 2 ਮਹੀਨੇ ਉਹਨੇ ਪੂਰੀ ਟੈਸਟ ਵਗੈਰਾ ਦੇ ਕੇ ਤੇ ਜਿਹਨੂੰ ਮਿਲੀ ਤਾਂ ਉਹਦਾ ਟੈਸਟ ਕਲੀਅਰ ਹੋ ਗਿਆ ਫਿਰ ਉੱਥੇ ਹੀ ਨਿਊਜ਼ੀਲੈਂਡ ਸਰਕਾਰ ਨੇ ਉਹਨੂੰ ਜੇਲਰ ਡਿਪਾਰਟਮੈਂਟ ਦੇ ਵਿੱਚ ਇਹਨੂੰ ਜਵਾਬ ਦਿੱਤੀ ਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਬਾ ਕੋ ਦੋ ਵਾਪਸ ਆਣਾ ਹੈ ਤੇ ਬੇਟੇ ਨੇ ਕਿਹਾ ਬੇਟੀ ਨੇ ਫੇ ਸਾਨੂੰ ਕਿਹਾ ਵੀ ਨਹੀਂ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਹੈ ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ ਉਸ ਟਾਈਮ ਤਾਂ ਸਾਨੂੰ ਮਤਲਬ ਯਕੀਨ ਵੀ ਨਹੀਂ ਹੋਇਆ ਵੀ ਇਹ ਗੱਲ ਐਦਾਂ ਹੈ ਅਸੀਂ ਕਿਹਾ ਵੀ ਮਜ਼ਾਕ ਕਰਦੇ ਆ ਬੱਚੇ ਕਹਿੰਦੇ ਨਹੀਂ ਮੰਮਾ ਵੀ ਸੱਚੀ ਮੈਨੂੰ ਉੱਥੇ ਗਵਰਨਮੈਂਟ ਜੌਬ ਮਿਲ ਗਈ ਹੈ ਤੇ 5 ਸਾਲ ਦਾ ਉਹਨਾਂ ਨੇ ਵੀਜ਼ਾ ਦੇ ਦਿੱਤਾ ਮੈਨੂੰ ਹੁਣ ਤਾਂ ਫੇ ਮੈਂ ਕੁਛ ਪੀਆਰ ਵਗੈਰਾ ਜੋ ਵੀ ਹੈ 5 ਸਾਲ ਬਾਅਦ ਹੀ ਆਉਂਗਾ ਤੇ ਨਾਲੇ ਫਿਰ ਆਪਣੇ ਏਰੀਆ 'ਚ ਪਤਾ ਤਾਂ ਲੱਗੂਗਾ ਵੀ ਬੇਟਾ ਤੁਹਾਡਾ ਕੁਝ ਬਣ ਕੇ ਆਇਆ ਹੈ ਬਹੁਤ ਸਾਨੂੰ ਮਤਲਬ ਮਾਣ ਆਪਣੇ ਬੱਚੇ ਤੇ ਪਰ ਮੇਰਾ ਬੇਟਾ ਫਿਟਨੈਸ ਨੇ ਵੀ ਬਹੁਤ ਵਧੀਆ ਸੀ ਤੇ ਉਹਨੂੰ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਸੀ ਤੋ ਉਹ ਜਿਹੜੀ ਉਹਦੀ ਤਪੱਸਿਆ ਆ 12 ਸਾਲ ਦੀ ਤਪੱਸਿਆ ਸਫਲ ਹੋਗੀ ਮਤਲਬ 12 ਸਾਲ ਤੋਂ ਉਹਨੂੰ ਸੀਗਾ ਵੀ ਮਾਂ ਨਹੀਂ ਖਾਣਾ ਮੈਨੂੰ ਵੀ ਬਹੁਤ ਕਹਿੰਦਾ ਸੀ ਮਮਾ ਆ ਨਾ ਕਰੋ ਨਾ ਕਰੋ ਤੇ ਮੈਨੂੰ ਵੀ ਉਹਨੇ ਬਹੁਤ ਉਹਦਾ ਹੈਲਥ ਇਸ਼ੂ ਸੀਗੇ ਉਹਨੇ ਮੈਨੂੰ ਕਾਫੀ ਆਪਣੇ ਉਹਦੇ ਨਾਲ ਸੈੱਟ ਕੀਤਾ ਆ ਤੇ ਹੁਣ ਉਧਰਲੀ ਸਰਕਾਰ ਨੇ ਮੁੱਲ ਪਾਇਆ ਉਹਦਾ ਤੇ ਮੈਨੂੰ ਇਸ ਤੋਂ ਹੋਰ ਜ਼ਿਆਦਾ ਖੁਸ਼ੀ ਹੋਰ ਤੁਸੀਂ ਤੁਹਾਨੂੰ ਕਿੰਦਾ ਮਜ਼ਾ ਮੇਰੇ ਮਾਈਂਡ 'ਚ ਤਾਂ ਹੈ ਸਾਡੇ ਤਾਂ ਹੈ ਹੀ ਨਹੀਂ ਸੀ ਅਸੀਂ ਤਾਂ ਵੇਟ ਕਰਦੇ ਸੀਗੇ ਨਿਊਜ਼ੀਲੈਂਡ ਸਰਕਾਰ ਨੇ ਜੀ ਉਹਦਾ ਮੁੱਲ ਪਾਇਆ ਮੈਂ ਅਫਸਰਾ ਨੇ ਦੇਖ ਕੇ ਉਹ ਬਹੁਤ ਖੁਸ਼ ਹੋਏ ਸਾਰੇ ਜਣੇ ਦੇਖ ਕੇ ਤੇ ਉਹਨਾਂ ਨੇ ਸਾਡਾ ਲੈ ਹੀ ਗਏ ਬੇਟਾ ਇਹੀ ਕਹਿ ਸਕਦੇ ਹੁਣ ਆਪਾਂ ਹਾਂਜੀ ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਤੇ ਮੁੰਡਾ ਬਹੁਤ ਮਿਹਨਤੀ ਸੀ ਤੇ ਉਹਦਾ ਪਤਾ ਹੀ ਲੱਗਾ ਕਦੋਂ ਜਵਾਨ ਹੋਇਆ ਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਤੇ ਸਾਨੂੰ ਪਤਾ ਲੱਗਾ ਪਿਓ ਬਾਹਰ ਪੁਲਿਸ ਵਿੱਚ ਭਰਤੀ ਹੋ ਗਿਆ ਤੇ ਉਹ ਘੁੰਮਣ ਸੀਗਾ ਜੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਬਸ ਹੁਣ ਅਸੀਂ ਇਹ ਗੱਲ ਕਹਿੰਦੇ ਪਏ ਉਹ ਦਿਨ ਦੁਗਣੀ ਰਾਜੋਗਣੀ ਤਰਤੀ ਕਰੇ ਜੀ ਤੇ ਮਹਾਰਾਜ ਜੀ ਅਰਦਾਸ ਕਰਦੇ ਆ ਬਸ ਗਾਹ ਤੋਂ ਗਾਹ ਪੈਂਦੇ ਬਦਾਈ ਜਾਵੇ ਜੀ ਇਲਾਕੇ ਕਿੰਨੇ ਕੁ ਇਲਾਕੇ ਚ ਰਿਸ਼ਤੇਦਾਰਾਂ ਚ ਸਾਰੇ ਪਾਸੇ ਐ ਸੱਲੇ ਦੇ ਵਿੱਚ ਸਾਰੇ ਪਾਸੇ ਐ ਵਾਹ ਭਾਈ ਹੋਈ ਪਈ ਆ ਵੀ ਸਾਡੇ ਸੱਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ ਗਿਆ ਸੀ ਟੂਰਿਸਟ ਵੀ ਤੇ ਉੱਥੇ ਪੁਲਿਸ ਨੇ ਭਰਦੀ ਕਰ ਲਿਆ ਸਭ ਅਚੰਭਤ ਆ ਜੀ ਇਸ ਗੱਲ ਤੋਂ ਮੈਂ ਯਹਾਂ ਸਤਿਅਮ ਕੇ ਨਾ ਬਿਲਕੁਲ ਦੁਕਾਨ ਦੇ ਸਾਹਮਣੇ ہماری ਦੁਕਾਨ ਹੈ ਸਤਿਅਮ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਹੈ शुरू से ही इसने रखा है अपना कि मैंने अपना फ़िज़िकल फिटनेस रखनी है इसकी मम्मी पहले बहुत ज़्यादा हेल्दी थे अब आप देख सकते हो कि उसकी मम्मा को उसने किस तरह हेल्थ में एंड फिटनेस दी है और हमें वाकई यकीन नहीं हो रहा कि वो वहाँ सरकारी जॉब पर हो गया है पर खुशी बहुत ज़्यादा है खुशी जो है वो तो हम संभाल ही नहीं पा रहे कि इतनी ज़्यादा खुशी है कि हमारा बच्चा हमारे सामने इतने छोटे से इतना बड़ा और आज कहाँ पहुँच गया वो खुशी बहुत ज़्यादा है